ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ ਵਿੱਚ ਅੱਜ ਆਪਾਂ 27 ਫਰਵਰੀ ਪੰਜਾਬ ਦੇ ਰਾਤ ਦੇ ਮੌਸਮ ਦੇ ਨਾਲ ਕਿਹਨਾਂ ਭਾਗਾਂ 'ਚ ਮੀਂਹ ਕਣੀ ਅਨੁਸਾਰ ਹਨ, ਕਿਹੜੇ ਭਾਗ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰੋ। ਚਲੋ ਅੱਗੇ ਵਧਦੇ ਹਾਂ ਵੀਡੀਓ। ਹੁਣ ਤੁਸੀਂ 8 ਵਜੇ ਦੀਆਂ ਪੰਜਾਬ ਦੀਆਂ ਲਾਈਵ ਸੈਟਲ ਤਸਵੀਰਾਂ ਦੇਖ ਸਕਦੇ ਹੋ ਰਾਤ ਦੀਆਂ। ਪੰਜਾਬ ਦੇ ਆਪਣੇ ਮਾਝੇ ਦੁਆਬੇ ਦੇ ਭਾਗਾਂ ਥੋੜ੍ਹੀ ਜ਼ਿਆਦਾ ਸੰਘਣੀ ਬੱਦਲਵਾਈ ਬਣੀ ਹੋਈ ਹੈ। ਬਾਕੀ ਤੁਸੀਂ ਰੇਨਫਾਲ ਦੇਖ ਸਕਦੇ ਹੋ, ਪੰਜਾਬ ਦੇ ਮਾਝੇ ਦੁਆਬੇ 'ਚ ਮੀਂਹ ਦੇਖਣ ਨੂੰ ਮਿਲ ਰਿਹਾ ਹੈ। ਜਿਹੜੇ ਆਪਣੇ ਮਾਝੇ ਦੇ ਖਾਸ ਪਹਾੜੀ ਇਲਾਕਾ ਹੋ ਗਿਆ, ਦੁਆਬੇ ਦੇ ਵੀ, ਇਹਨਾਂ ਵਿੱਚ ਥੋੜ੍ਹਾ ਜਿਹਾ ਮੀਂਹ ਜ਼ਿਆਦਾ ਦੇਖਣ ਨੂੰ ਮਿਲ ਰਿਹਾ। ਬਾਕੀ ਇੱਕ ਵਾਰੀ ਮੌਸਮ ਵਿਭਾਗ ਦੀ ਰਿਪੋਰਟਾਂ ਦੇ ਚੈੱਕ ਕਰ ਲਈਏ। ਮੀਂਹ ਆਪਾਂ ਨੂੰ ਕਾਫੀ ਦੱਸਿਆ ਹੋਇਆ, ਪਰ ਇੰਨੇ ਜ਼ਿਆਦਾ ਮੀਂਹ ਵੀ ਨਹੀਂ ਦੇਖਣ ਨੂੰ ਮਿਲਿਆ ਆਪਣੇ ਮੌਸਮ ਵਿਭਾਗ ਦੀ ਰਿਪੋਰਟਾਂ ਦੇ ਅਨੁਸਾਰ। ਬਾਕੀ ਆਪਣੇ ਸਪੀਡ 30 ਤੋਂ 40 ਕਿਲੋਮੀਟਰ ਚੱਲ ਸਕਦੀ ਹੈ। ਹੈਵੀ ਰੇਨ ਦੇ ਅਲਰਟ ਮਿਲੇ ਤਾਂ ਹੋਏ ਹੈ, ਪਰ ਆਪਣੇ ਕੋਈ ਖਾਸ ਹਾਲੇ ਤਾਈਂ ਜਿੱਦਾਂ ਦੇ ਮਾਹੌਲ ਚੱਲ ਰਹੇ ਨੇ, ਕਿਤੇ ਹੈਵੀ ਰੇਨ ਨਹੀਂ ਦੇਖਣ ਨੂੰ ਮਿਲੀ ਆਪਣੇ। ਯਾਰ ਹੈਵੀ ਰੇਨ ਹੋਊਗੀ ਵੀ ਆਪਣੇ ਮਾਝੇ ਦੁਆਬੇ ਦੇ ਇਲਾਕਿਆਂ ਵਿੱਚ ਹੀ ਹੋਊਗੀ। ਬਾਕੀ ਆਪਾਂ ਰਾਤ ਦੀ ਗੱਲ ਕਰੀਏ, ਰਾਤ ਨੂੰ ਮੌਸਮ ਆਪਾਂ ਨੂੰ ਇੱਦਾਂ ਦਾ ਦੇਖਣ ਨੂੰ ਮਿਲੂਗਾ, ਹਲਕੀ ਦਰਮਿਆਨੇ ਮੀਂਹ ਦੇਖਣ ਨੂੰ ਮਿਲ ਰਿਹਾ ਪੰਜਾਬ ਦੇ ਸਾਰੇ ਭਾਗਾਂ 'ਚ। ਇੱਦਾਂ ਹੀ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਰਹੂਗਾ। ਚਾਹੇ ਥੋੜ੍ਹੇ ਮੀਂਹ ਦੇ ਅਸਾਰ ਬਣੇ ਵੀ ਆਪਣੇ ਮਾਝੇ ਦੁਆਬੇ ਦੇ ਭਾਗਾਂ 'ਚ ਹੀ ਬਣਨਗੇ ਰਾਤ ਨੂੰ ਵੀ। ਬਾਕੀ ਗਰਜ ਚਮਕ ਹੋ ਸਕਦੀ ਰਾਤ ਨੂੰ। ਬਾਕੀ ਮੌਸਮ ਸੁਧਰਨ ਦੇ ਕੋਈ ਆਸਾਰ ਨਹੀਂ ਹੈ, ਕਿਉਂਕਿ ਬੱਦਲਵਾਈ ਕਾਫੀ ਵੱਡੀ ਹੈ। ਪਰ ਜਿਹੜੇ ਆਪਣੇ ਥੋੜ੍ਹੇ ਜਿਹੇ ਮਾਲਵੇ ਦੇ ਥੱਲੇ ਭਾਗ ਹੋ ਗਏ, ਇਹਨਾਂ ਵਿੱਚ ਮੌਸਮ ਥੋੜ੍ਹਾ ਜਿਹਾ ਨਰਮ ਰਹਿ ਸਕਦਾ ਹੈ, ਮੀਂਹ ਜ਼ਰੂਰ ਦੇਖਣ ਨੂੰ ਮਿਲੂਗਾ, ਪਰ ਥੋੜ੍ਹਾ ਜਿਹਾ ਆਪਣੇ ਭਾਰੀ ਮੀਂਹ ਤੋਂ ਇਹਨਾਂ ਇਲਾਕਿਆਂ ਵਿੱਚ ਥੋੜ੍ਹਾ ਜਿਹਾ ਪਰਹੇਜ਼ ਦੇਖਣ ਨੂੰ ਮਿਲ ਸਕਦਾ। ਭਾਰੀ ਮੀਂਹ ਥੋੜ੍ਹੇ ਘੱਟ ਅਸਰ ਹਨ। ਕੱਲ੍ਹ ਨੂੰ ਦਿਨੇ ਵੀ ਮਾਝੇ ਦੁਆਬੇ ਦੇ ਭਾਗਾਂ 'ਚ ਥੋੜ੍ਹੇ ਜਿਹੇ ਮੀਂਹ ਦੇ ਜ਼ਿਆਦਾ ਅਸਰ ਹਨ ਰਾਤ ਨੂੰ ਵੀ। ਅੱਗੇ ਕੁੱਲ ਮਿਲਾ ਕੇ ਗੱਲ ਕਰੀਏ, ਕੋਈ ਬਾਹਲਾ ਜ਼ਿਆਦਾ ਭਾਰੀ ਮੀਂਹ ਵੀ ਨਹੀਂ ਦੇਖਣ ਨੂੰ ਮਿਲੂਗਾ ਰਾਤ ਨੂੰ ਆਪਾਂ ਨੂੰ। ਹਲਕਾ ਦਰਮਿਆਨਾ ਮਾਝੇ ਦੁਆਬੇ ਥੋੜ੍ਹੇ ਭਾਗਾਂ 'ਚ ਥੋੜ੍ਹਾ ਜਿਹਾ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਮਾਲਵੇ ਦੇ ਭਾਗਾਂ 'ਚ ਦਰਮਿਆਨੇ ਮੀਂਹ ਹੀ ਸੀਮਿਤ ਰਹਿਣਗੇ। ਬਾਕੀ ਅੱਜ ਦੀ ਵਿੱਚ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜਿੱਦਾਂ ਹੀ ਮੌਸਮ ਪਹਿਲਾਂ ਕੋਈ ਨਵੀਂ ਰਿਪੋਰਟ ਆਊਗੀ, ਸਵੇਰ ਨੂੰ ਤੁਹਾਨੂੰ ਕਿੰਨਾ ਭਾਗਾਂ 'ਚ ਮੀਂਹ ਦੇ ਅਸਾਰ ਕਿੰਨੇ ਕੁ ਬਣਦੇ ਹਨ, ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦੇਵਾਂ। ਬਾਕੀ ਹਵਾ ਵੀ ਚੱਲ ਸਕਦੀ ਹੈ 30 ਤੋਂ ਲੈ ਕੇ 40 ਕਿਲੋਮੀਟਰ ਪਰ ਆਵਰ ਦੀ ਸਪੀਡ ਦੇ ਨਾਲ। ਧੰਨਵਾਦ।